ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ ਕਈ ਥਾਵਾਂ ਦੇ ਉੱਤੇ, ਤੇ ਅਜਿਹੇ ਦੇ ਵਿੱਚ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਬਾਰਿਸ਼ ਦੇ ਵਿੱਚ ਕਪੂਰਥਲਾ ਦੀ ਇੱਕ 100 ਸਾਲ ਪੁਰਾਣੀ ਇਮਾਰਤ ਡਿੱਗ ਜਾਂਦੀ ਹੈ। ਤਾਂ ਇਸ ਇਮਾਰਤ ਦੇ ਡਿੱਗਣ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਬਣ ਜਾਂਦਾ ਹੈ ਤੇ ਮੌਸਮ ਵਿਭਾਗ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ ਅਗਲੇ 48 ਘੰਟਿਆਂ ਦੇ ਲਈ ਸਾਵਧਾਨ ਤੇ ਸੁਚੇਤ ਰਹਿਣ ਦੇ ਲਈ ਇਹ ਬੇਨਤੀ ਜਿਹੜੀ ਕਿ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅਜਿਹੇ ਮੌਸਮ ਦੇ ਵਿੱਚ ਕਪੂਰਥਲਾ ਦੇ ਵਿੱਚ ਜੋ ਕਿ ਬਿਜਲੀ ਕਨੈਕਸ਼ਨ ਵੀ ਕੱਟੇ ਗਏ ਨੇ ਤਾਂ ਕਿ ਕੋਈ ਹਾਦਸਾ ਨਾ ਵਾਪਰ ਜਾਵੇ। ਤਾਂ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਪੰਜਾਬ ਦੇ ਵਿੱਚ ਲਗਾਤਾਰ ਕਈ ਥਾਵਾਂ ਦੇ ਉੱਤੇ ਇਹ ਬਾਰਿਸ਼ ਹੋ ਰਹੀ ਹੈ, ਤਾਂ ਬਾਰਿਸ਼ ਦੇ ਕਾਰਨ ਕਪੂਰਥਲਾ ਦੇ ਵਿੱਚ ਇਹ ਵੱਡਾ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਸਾਰਾ ਦਿਨ ਹੋਈ, ਯਾਨੀ ਕਿ ਇੱਕ ਦਿਨ ਦੀ ਲਗਾਤਾਰ ਬਾਰਿਸ਼ ਨੇ ਇਹ ਹਾਲ ਕਰ ਦਿੱਤਾ ਜੋ ਕਿ ਕਪੂਰਥਲਾ ਦਾ। ਪੁਰਾਣੀ ਜਿਹੜੀ ਕਿ ਤੁਹਾਨੂੰ ਦੱਸ ਦਈਏ ਕਿ ਪੁਰਾਣੀ ਸਬਜ਼ੀ ਮੰਡੀ ਵਿਖੇ ਇੱਕ ਕਾਫੀ ਪੁਰਾਣੀ ਇਮਾਰਤ ਸੀਗੀ ਜੋ ਕਿ ਅਚਾਨਕ ਡਿੱਗ ਜਾਂਦੀ ਹੈ। ਇਸ ਹਾਦਸੇ ਦੇ ਕਾਰਨ ਇਮਾਰਤ ਦੇ ਨਾਲ ਲੱਗੇ ਦੋ ਤਿੰਨ ਬਿਜਲੀ ਦੇ ਖੰਭੇ ਦੇ ਅਤੇ ਤਾਰਾਂ ਵੀ ਟੁੱਟ ਗਈਆਂ ਤੇ ਪੂਰੇ ਇਲਾਕੇ ਦੇ ਵਿੱਚ ਬਿਜਲੀ ਸਪਲਾਈ ਵੀ ਬੰਦ ਹੋ ਗਈ ਹੈ। ਗਨੀਮਤ ਇਹ ਰਹੀ ਹੈ ਕਿ ਇਹ ਇਮਾਰਤ ਲਗਭਗ ਰਾਤ 3:30 ਵਜੇ ਦੇ ਕਰੀਬ ਡਿੱਗੀ ਹੈ, ਜਿਸ ਕਾਰਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਜ਼ਿਕਰਯੋਗ ਹੈ ਕਿ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਇਹ ਬਿਲਡਿੰਗ ਲਗਭਗ 100 ਸਾਲ ਪੁਰਾਣੀ ਸੀ, ਜਿੱਥੇ ਕਦੇ ਬਾਲੀ ਭਟੂਰਿਆਂ ਵਾਲੇ ਦੀ ਦੁਕਾਨ ਹੁੰਦੀ ਸੀਗੀ, ਬਹੁਤ ਮਸ਼ਹੂਰ ਸੀਗੀ ਉਹ ਦੁਕਾਨ, ਤੇ ਰਾਤ ਨੂੰ ਡਿੱਗਣ ਦੇ ਕਾਰਨ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਜੇਕਰ ਦਿਨ ਦੇ ਵੇਲੇ ਇਹ ਹਾਦਸਾ ਹੁੰਦਾ, ਜੇਕਰ ਦਿਨ ਦੇ ਵੇਲੇ ਇਹ ਇਮਾਰਤ ਡਿੱਗਦੀ, ਤਾਂ ਇਸ ਕਾਰਨ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ ਤੇ ਲੋਕਾਂ ਨੂੰ ਵੀ ਜਿਹੜਾ ਕਿ ਨੁਕਸਾਨ ਹੋ ਸਕਦਾ ਸੀਗਾ, ਕਿਉਂਕਿ ਉਹ ਜਿਹੜੀ ਸਬਜ਼ੀ ਮੰਡੀ ਸੀਗੀ ਪੁਰਾਣੀ, ਆਉਣ ਜਾਣ ਵਾਲੇ ਲੋਕ ਉੱਥੋਂ ਗੁਜ਼ਰਦੇ ਸੀਗੇ। ਤਾਂ ਜੇਕਰ ਦਿਨ ਦੇ ਵਕਤ ਇਹ ਡਿੱਗਦੀ ਤਾਂ ਜਾਨੀ ਨੁਕਸਾਨ ਹੋ ਸਕਦਾ ਸੀਗਾ, ਕਿਉਂਕਿ ਇਸ ਸਬਜ਼ੀ ਮੰਡੀ ਦੇ ਵਿੱਚ ਸਵੇਰ ਤੋਂ ਹੀ ਇੱਥੇ ਕਾਫੀ ਭੀੜ ਹੋਣ ਲੱਗਦੀ ਹੈ। ਸਥਾਨਕ ਲੋਕਾਂ ਨੇ ਮੰਗ ਕੀਤੀ ਹੈ ਕਿ ਨਗਰ ਨਿਗਮ ਸ਼ਹਿਰ ਦੇ ਵਿੱਚ ਪੁਰਾਣੀ ਇਮਾਰਤਾਂ ਦੀ ਨਿਸ਼ਾਨਦੇਹੀ ਕਰਵਾ ਕੇ ਉਸ ਨੂੰ ਜੋ ਕਿ ਖਤਮ ਕਰਵਾਵੇ। ਤਾਂ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੰਜਾਬ ਦੇ ਕਪੂਰਥਲਾ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਇੱਕ ਦਿਨ ਲਗਾਤਾਰ ਬਾਰਿਸ਼ ਹੋਈ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ ਹੈਗਾ। ਇੱਕ ਪੁਰਾਣੀ ਬਿਲਡਿੰਗ ਇਮਾਰਤ ਜਿਹੜੀ ਸੀਗੀ, ਉਹ 100 ਸਾਲ ਪੁਰਾਣੀ ਸੀਗੀ, ਜੋ ਕਿ ਅਚਾਨਕ ਡਿੱਗ ਜਾਂਦੀ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਇਸ ਸਮੇਂ ਕਾਫੀ ਡਰ ਦਾ ਮਾਹੌਲ ਹੈਗਾ। ਤੇ ਉਹਨਾਂ ਨੇ ਨਗਰ ਨਿਗਮ ਨੂੰ ਵੀ ਅਪੀਲ ਕੀਤੀ ਹੈ ਕਿ ਜਿੰਨੀ ਵੀ ਪੁਰਾਣੀਆਂ ਇਮਾਰਤਾਂ ਨੇ, ਉਹਨਾਂ ਦਾ ਜੋ ਕਿ ਜ਼ਰੂਰ ਕੁਝ ਕਰਨ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਲਗਾਤਾਰ ਬਾਰਿਸ਼ ਹੋ ਰਹੀ ਹੈ, ਤਾਂ ਅੱਜ ਵੀ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਕੀਤਾ ਹੈ ਕਈ ਥਾਵਾਂ ਦੇ ਉੱਤੇ, ਤੇ ਆਉਣ ਵਾਲੇ ਜੋ ਕਿ 3 ਦਿਨਾਂ ਤੱਕ ਪੰਜਾਬ ਦੇ ਵਿੱਚ ਭਾਰੀ ਮੀਂਹ ਨੂੰ ਲੈ ਕੇ ਵੀ ਅਲਰਟ ਜਾਰੀ ਕੀਤਾ ਹੈ। ਤੇ ਕਈ ਥਾਵਾਂ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਬਿਲਕੁਲ ਸੁੱਕਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪੰਜਾਬ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਕੁਝ ਇਲਾਕੇ ਜਮਾਂ ਸੁੱਕੇ ਪਏ ਨੇ, ਜਿੱਥੇ ਗਰਮੀ ਵੀ ਪੈ ਰਹੀ ਹੈ। ਤਾਂ ਤਾਪਮਾਨ 35 ਡਿਗਰੀ ਵੀ ਜਿਹੜਾ ਕਿ ਦਰਜ ਕੀਤਾ ਗਿਆ। ਅਬੋਹਰ ਜੇਕਰ ਗੱਲ ਕੀਤੀ ਜਾਵੇ ਤਾਂ ਅਬੋਹਰ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਦਰਜ ਕੀਤਾ ਗਿਆ, 35 ਡਿਗਰੀ। ਤੇ ਪੰਜਾਬ ਦੇ Mohali ਦੇ ਵਿੱਚ ਵੀ ਲਗਾਤਾਰ ਬਾਰਿਸ਼ ਹੋ ਰਹੀ ਹੈ। ਤਾਂ ਅੱਜ ਵੀ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਇਹ ਅਲਰਟ ਜਾਰੀ ਕੀਤਾ ਗਿਆ ਹੈ, ਲੋਕਾਂ ਨੂੰ ਸੁਚੇਤ ਰਹਿਣ ਦੇ ਲਈ ਕਿਹਾ ਗਿਆ ਹੈਗਾ। ਤੇ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਇਮਾਰਤ ਦੀ, ਜੋ ਕਿ ਰਾਤ ਦੇ ਵੇਲੇ ਢਹਿ ਢੇਰੀ ਹੋ ਜਾਂਦੀ ਹੈ।
ਇਹ ਆਪਣੇ, ਹਾਂਜੀ, ਆਪਣੇ ਖਾਸ ਬੰਦਿਆਂ ਦਾ, ਰਿਸ਼ਤੇਦਾਰਾਂ ਦਾ ਆਪਣੇ। ਤੇ ਕਾਫੀ ਦੇਰ ਤੋਂ ਪੁਰਾਣੀ ਪਈ ਸੀ ਬਿਲਡਿੰਗ ਇਹ। ਇਹ ਘੱਟ ਤੋਂ ਘੱਟ 100 ਸਾਲ ਪੁਰਾਣੀ ਬਿਲਡਿੰਗ ਹੈਗੀ ਆ। ਤੇ ਉਹ ਮੀਂਹ ਕਰਕੇ, ਕਿੰਨੇ ਮੀਂਹ ਪੈ ਰਹੇ, ਬਰਸਾਤਾਂ ਹੋ ਰਹੀਆਂ, ਉਹਦੇ ਕਰਕੇ ਡਿੱਗ ਗਈ।
ਪਰ ਕੁਝ ਬੰਦਿਆਂ ਕੋਲੋਂ ਪਤਾ ਲੱਗਾ ਕਿ ਇਹ ਤੁਹਾਡਾ ਮਕਾਨ ਆ, ਤੁਸੀਂ ਕਹਿ ਰਹੇ ਹੋ ਕਿ ਇਹ ਬਾਹਰ ਆ ਬੰਦੇ।
ਨਹੀਂ ਨਹੀਂ, ਹੈਗੇ ਸਾਡੇ ਰਿਸ਼ਤੇਦਾਰਾਂ ਦਾ ਹੀ ਹੈ, ਮੇਰੇ ਨਾਂ ਤੇ ਕੋਈ ਨਹੀਂ, ਮੇਰੇ ਰਿਸ਼ਤੇਦਾਰਾਂ ਦਾ ਹੀ ਆ। ਮੇਰਾ ਹੀ ਹੋ ਗਿਆ ਇੱਕ ਹਿਸਾਬ ਦਾ, ਤੁਸੀਂ ਮੈਨੂੰ ਲਾ ਕੇ ਚੱਲੋ ਤੁਸੀਂ, ਮੇਰਾ ਹੀ ਹੋ ਗਿਆ।
ਪਰ ਕਹਿੰਦੇ ਕਿ ਇਹ ਪਾਸ ਵੀ ਨਹੀਂ ਸੀ ਤੇ ਇਹਦੀ ਐਨਓਸੀ ਵਗੈਰਾ ਵੀ ਹੈ ਨਹੀਂ ਗੀ।
ਨਹੀਂ, ਇਹ ਕਿਹੜਾ ਕੋਈ ਬਣਾ ਰਿਹਾ, ਕੰਸਟਰਕਸ਼ਨ ਹੋ ਰਹੀ ਸੀ, ਜਾਂ ਤਾਂ ਕੰਸਟਰਕਸ਼ਨ ਹੋਈ ਹੁੰਦੀ ਫਿਰ ਤੇ ਡਿੱਗਣ ਨਹੀਂ ਦੇਣਾ ਸੀ, ਫਿਰ ਤੇ ਆਪ ਢਾਹ ਦੇਣਾ ਸੀ। ਇਹ ਤੇ ਕੁਦਰਤੀ ਰੱਬ ਵੱਲੋਂ ਡਿੱਗਿਆ ਨਾ, ਇਹ ਤੇ ਅੱਜ ਦਾ 5 ਸਾਲ ਦਾ ਇਦਾਂ ਹੀ ਆ ਕਿ ਬਾਕੀ ਜਿਹੜੇ ਲਾਗੇ ਤਾਗੇ ਬੰਦੇ ਸਭ ਨੂੰ ਪਤਾ ਕਰ ਸਕਦੇ ਹੋ ਤੁਸੀਂ।
ਪਰ ਪੁਰਾਣੀ ਬਿਲਡਿੰਗ ਹੋਣ ਦੇ ਕਰਕੇ ਤੁਸੀਂ ਇਹਦੇ ਬਾਰੇ ਗੌਰ ਨਹੀਂ ਕੀਤਾ? ਜੇ ਨੁਕਸਾਨ, ਜੇ ਤੜਕੇ 3 ਵਜੇ ਬਿਲਡਿੰਗ ਡਿੱਗੀ ਆ, ਜੇ ਦਿਨੇ ਡਿੱਗਦੀ ਤੇ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਜਾਣਾ ਸੀਗਾ।
ਉਹ ਤੇ ਭਾਜੀ ਕੁਦਰਤ ਹੈਗੀ, ਆਪਾਂ ਖੜੇ ਆ ਇਸ ਵੇਲੇ ਵੀ ਕੁਝ ਵੀ ਹੋ ਸਕਦਾ, ਬਿਜਲੀ ਪੈ ਜਾਂਦੀ ਕਿਸੇ ਉੱਤੇ ਪੈ ਜਾਂਦੀ, ਇਹ ਤੇ ਨੇਚਰਲ ਹੈਗਾ ਨਾ, ਨੈਚੁਰਲ ਡਿਜ਼ਾਸਟਰ ਹੈਗਾ, ਇਹਦੇ ਉੱਤੇ ਤੇ ਕਿਸੇ ਦਾ ਜ਼ੋਰ ਹੀ ਹੈ ਨਹੀਂ। ਇਹ ਕੁਦਰਤੀ ਹੈ, ਰੱਬ ਦਾ ਬਚਾਅ ਵਾ, ਜੇ ਰੱਬ ਨੇ ਬਚਾਉਣਾ, ਜੇ ਡਿੱਗਣੀ ਹੁੰਦੀ ਤੇ ਦਿਨੇ ਵੀ ਡਿੱਗ ਸਕਦੀ ਸੀ। ਇਹ ਤੇ ਰੱਬ ਦੇ ਰੰਗ ਆ, ਕਿਸੇ ਦੇ ਉੱਤੇ ਵੀ ਕੁਝ ਵੀ ਹੋ ਸਕਦਾ। ਆਪਾਂ ਖੜੇ ਆ ਇਸ ਵੇਲੇ, ਬਿਜਲੀ ਡਿੱਗ ਸਕਦੀ, ਇਹ ਤੇ ਰੱਬ ਦੇ ਰੰਗ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਜੀ। ਇਹ ਆ ਸਭ ਤੋਂ ਵੱਡੀ ਗੱਲ ਇਹ ਹੈਗੀ, ਇਹ ਬਚਾਅ ਹੋ ਗਿਆ ਸਭ ਦਾ। ਸਭ ਤੋਂ ਵੱਡੀ ਮੇਨ ਗੱਲ ਇਹ ਹੈ ਕਿ ਸ਼ੁਕਰ ਆ ਪਰਮਾਤਮਾ ਦਾ ਕਿ ਉਹਨੇ ਸਭ ਨੂੰ ਬਚਾ ਲਿਆ। ਸਭ ਤੋਂ ਵੱਡੀ ਗੱਲ ਇਹ।
ਇਹ ਤੇ ਕਿੰਨਾ ਕੁ ਸਾਲ ਪੁਰਾਣਾ ਮਕਾਨ ਹੈ?
ਇਹ 100 ਸਾਲ ਪੁਰਾਣਾ ਮਕਾਨ ਹੋਊਗਾ ਜੀ।
ਉਹ ਪੁਰਾਣੀ ਇਮਾਰਤ ਸੀ ਨਾ ਜਿਹੜੀ, ਕਾਫੀ ਸਾਲ ਤੋਂ ਬਣੀ ਹੋਈ ਸੀ, 100 ਸਾਲ ਤੋਂ ਪੁਰਾਣੀ ਆ, ਇਸ ਕਰਕੇ ਉਹ ਕੁਦਰਤੀ ਮਾਰ ਆ, ਬਾਰਿਸ਼ ਦਾ ਮੌਸਮ ਇੱਦਾਂ ਨਾ, ਤਾਂ ਕਰਕੇ।
ਤੇ ਕਿੰਨੇ ਕੁ ਵਜੇ ਹਾਦਸਾ ਹੋਇਆ?
ਇਹ ਰਾਤੀ 2:30 ਵਜੇ ਦੇ ਲਾਗੇ, 2:30 ਤੋਂ।
2:30 ਵਜੇ। ਤੇ ਇਹ ਤੁਸੀਂ ਕਮੇਟੀ ਨਹੀਂ ਕਈ ਵਾਰੀ ਕਿਹਾ ਕਿ ਮਕਾਨ ਪੁਰਾਣਾ ਵਾ, ਕਿਉਂਕਿ ਪਤਾ ਲੱਗਾ ਕਿ ਇਹਦੀ ਜਿਹੜੀ ਆ ਬਿਲਡਿੰਗ ਜਿਹੜੀ ਆ ਪੁਰਾਣੀ ਆ ਤੇ ਇਹਦੀ ਕੋਈ ਐਨਓਸੀ ਵਗੈਰਾ ਜਾਂ ਕੁਛ ਵੀ ਹੈ ਨਹੀਂ ਗੀ।
ਹਾਂਜੀ।
ਇਹਦੀ ਐਨਓਸੀ ਵਗੈਰਾ ਹੈਗੀ?
ਇਹ ਕੋਈ ਨਹੀਂ, ਇਹ ਤਾਂ ਪੁਰਾਣਾ ਮਕਾਨ ਆ, ਜਿੱਦਾਂ ਕਿਸੇ ਦਾ ਵਾ ਪੁਰਾਣਾ ਮਕਾਨ ਵਾ, ਉਹਦੇ ਤੇ ਕੋਈ ਗੱਲ ਨਹੀਂ ਹੈਗੀ।
ਤੇ ਰਿਪੇਅਰ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ, ਜਾਂ ਜਿਹਨਾਂ ਦਾ ਮਕਾਨ ਆ, ਕਿਉਂਕਿ ਕਈ ਵਾਰੀ ਇਹ ਹੋ ਜਾਂਦਾ ਕਿ ਦੱਸਿਆ ਨਹੀਂ ਕਿਸੇ ਨੇ ਮੰਡੀ ਦੇ ਵਿੱਚੋਂ ਕਿ ਪੁਰਾਣਾ ਮਕਾਨ ਆ, ਕੁਛ ਵੀ ਹੋ ਸਕਦਾ।
ਇਹ ਤਾਂ ਨਹੀਂ, ਉੱਦਾਂ ਹੀ ਬਣਿਆ ਪਿਆ ਸੀ ਕਾਫੀ ਦੇਰ ਦਾ, ਉਹ ਕੀਤੀ ਨਹੀਂ ਰਿਪੇਅਰ ਕਰੀ।